ਹਾਂਜੀ ਬਈ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਢੇ ਕੁ ਅੱਠ ਹੋ ਚੁੱਕੇ ਆ ਕਰੀਬ। ਆਪਾਂ ਬਾਈਆਂ ਕੋਲੇ ਰੁਕੇ ਸੀ ਨਾ, ਪਿੰਡ ਦਾ ਨਾਂ ਤਾਂ ਨਹੀਂ ਪਤਾ, ਚੱਲ ਮੈਂ ਪੁੱਛ ਕੇ ਦੱਸਦਾ ਤੁਹਾਨੂੰ ਸਾਰਿਆਂ ਨੂੰ। ਸਤਾਰਾਂ ਤਰੀਕ, ਦਿਨ ਐਤਵਾਰ ਦਾ, ਦੋ ਹਜ਼ਾਰ ਪੱਚੀ। ਆ ਬਾਈ ਵੀ ਹੁਣੀ ਆਇਆ ਕੰਮ ਤੋਂ ਨਾ ਸਾਰੇ। ਤੇ ਆਉਣ ਸਾਰ ਇਹਨਾਂ ਦਾ ਬਾਈਆਂ ਦਾ ਠੁੱਡਾ ਰੜਿਆ ਪਿਆ ਸੀ ਤੇ ਇਹਨਾਂ ਨੇ ਨਾ ਰੋਟੀਆਂ ਵਾਲੇ ਹੋਏ ਆ ਪਹਿਲਾਂ ਬਣਾਉਣ ਦੇ ਚੋਬਰ ਹੈ। ਤੇ ਬਾਕੀ ਵਧੀਆ ਸੁਭਾਅ ਸਾਰਿਆਂ ਦਾ ਬਾਈਆਂ ਦਾ। ਹੋਰ ਬਈ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ?
ਵਧੀਆ ਵਧੀਆ ਬਾਈ, ਓਕੇ ਯਾਰ ਰਿਪੋਰਟ।
ਉਹ ਤੇ ਭਾਈ ਆ ਖੜਾ।
ਪ੍ਰਸ਼ਾਦਾ ਸੰਗਤੇ, ਪ੍ਰਸ਼ਾਦਾ ਰੈਡੀ ਹੈ ਜੀ ਸੰਗਤਾਂ ਵਾਸਤੇ।
ਆ ਇਹ ਐਂ ਚੱਲ ਘਰੋਂ ਬਾਹਰ ਰਹਿੰਦੇ ਐਂ ਇੱਕ ਦੂਜੇ ਦੀ ਗੱਲਾਂ ਨਾਲ ਰੌਣਕ ਲੱਗੀ ਰਹਿੰਦੀ ਆ ਸਾਰਿਆਂ ਦੇ ਨਾਲ। ਤੇ ਵੈਸੇ ਤਾਂ ਰਿਹਾ ਵੀ ਨਹੀਂ ਜਾਂਦਾ ਬਈ। ਤੇ ਬਾਕੀ ਤੜਕੇ ਤੁੜਕੇ ਲੱਗ ਚੁੱਕੇ ਆ ਤੇ ਪਨੀਰ ਇੱਧਰ ਕੱਟਿਆ ਪਿਆ ਹੈ। ਹੂੰ।
ਇੱਕ ਵਾਰੀ ਤੜਕੇ ਸੜ ਚੁੱਕੇ।
ਹਾਂ, ਇੱਕ ਵਾਰੀ ਬ- ਮਚਾ ਤੇ ਹੀ ਗੰਢੇ, ਕਿਉਂਕਿ ਧਿਆਨ ਹੈ ਨਹੀਂ ਸੀ ਇੰਨੇ ਬੰਦਿਆਂ ਚੋਂ ਕਿਸੇ ਦਾ ਵੀ, ਹੈ ਨਾ।
ਉਹ ਮੀਂਹ ਆ ਗਿਆ ਨਾ ਬਾਈ, ਆਪਾਂ ਫਿਰ ਸਾਈਕਲ ਅੰਦਰ ਕਰਨ ਲੱਗ ਗਏ ਸੀਗੇ ਤੁਹਾਡੇ ਯਾਤਰਾ ਵਾਲੇ।
ਹਾਂ, ਸਾਈਕਲ ਅੰਦਰ ਕਰਨ ਲੱਗ ਗਈ ਸੀ। ਸਹੀ ਗੱਲ ਹੈ ਵੀ।
ਮੀਂਹ ਦੇ ਚੱਕਰ ਤੇ ਗੰਢੇ ਹੀ ਗਲ ਗਏ।
ਸਹੀ ਗੱਲ ਆ ਬਈ। ਤੇ ਬਾਕੀ ਮੌਸਮ ਠੰਡਾ ਨਹੀਂ, ਆਪਾਂ ਚੱਲ ਪੈਣਾ ਸੀਗਾ। ਚੱਲ ਹੌਲੀ ਹੌਲੀ ਅੱਜ ਠੰਡੇ ਮੌਸਮ 'ਚ ਵਧੀਆ ਆਪਾਂ ਆਪਣਾ ਪੈੜਾ ਕੱਢਾਂਗੇ। ਬਾਕੀ ਚਲੋ ਕਰਦੇ ਆਂ ਗੱਲਬਾਤ।
ਠੀਕ
ਐ ਬਾਬਾ, ਐ ਨੀਂਦ ਤਾਂ ਰੋਜ਼ ਖਰਾਬ ਹੋਵੇ ਸਾਡੀ।
ਨਹੀਂ ਜੀ ਲੱਗ ਗਿਆ ਸਾਡਾ ਵੀ ਤੁਹਾਡੇ ਨਾਲ ਆ ਕੇ।
ਕੋਈ ਨਹੀਂ, ਜੇ ਮੁੜਦੇ ਕਰਦੇ ਹੋਏ ਤਾਂ ਫੇਰ ਆ ਜਾਓ, ਕੋਈ ਨਹੀਂ।
ਕੋਈ ਨਾ ਕੋਈ ਨਾ ਬਾਈ।
ਸੱਜੇ ਮੁੜ ਕੇ ਗਾਂਹ ਸਿੱਧਾ ਹੀ ਜਾਈ ਜਾਏ ਬਸ।
ਠੀਕ ਆ ਬਾਈ, ਸਾਰਿਆਂ ਨੂੰ ਬਾਏ।
ਓਕੇ ਜੀ, ਬਾਏ।
ਓਕੇ, ਚੱਲ ਓਏ।
ਚੰਗਾ ਬਾਈ।
ਓਕੇ ਓਕੇ ਵੀਰੇ।
ਪਿੰਡ ਡੁਬਲੀ ਦੀ ਜੂ ਚੋਂ ਬਾਹਰ ਨਿਕਲ ਚੁੱਕੇ ਆ ਬਾਈ ਤੇ ਪੈ ਗਏ ਆ ਦੁਬਾਰੇ ਆਪਣੇ ਮੰਜ਼ਿਲ ਤੇ ਪਹੁੰਚਣ ਵਾਲੀ ਰੋਡ ਤੇ, ਕੁਰਕਸ਼ੇਤਰ ਜਾਣਾ। ਮੀਂਹ ਹੁਣੀ ਹੁਣੀ ਰੁਕਿਆ ਸੀ, ਥੋੜਾ ਟਾਈਮ ਹੀ ਹੋਇਆ। ਤੇ ਹੋਰ ਬਾਬਾ ਜੀ, ਤੇ ਹੌਲੀ ਹੌਲੀ ਜਾਂਦੇ ਆ। ਵਧੀਆ ਸੋਹਣਾ ਮੌਸਮ ਹੈ, ਠੰਡ ਹੈ ਤੇ ਇੱਕ ਨੰਬਰ ਮਾਹੌਲ ਆ। ਗੱਲਬਾਤ ਅੱਜ ਉੱਪਰਲੇ ਲੈਵਲ ਦੀ ਹੈ। ਹੂੰ ਹੂੰ ਹੂੰ।
ਕੁਰਕਸ਼ੇਤਰ ਰਹਿ ਗਿਆ ਬਈ ਛੱਤੀ ਨਹੀਂ, ਸੌਰੀ, ਕੁਰਕਸ਼ੇਤਰ ਰਹਿ ਗਿਆ ਇੱਥੋਂ ਅਠਾਈ ਕਿਲੋਮੀਟਰ ਤੇ ਪਹੁੰਚਦੇ ਆ ਉੱਥੇ ਤੇ ਬਾਈ ਨਾਲ ਗੱਲਬਾਤ ਕਰੀ ਹੋਈ ਆ, ਸ਼ਾਇਦ ਉਹਦਾ ਗੋਲਡੀ ਦਾ ਮਿੱਤਰ ਹੀ ਆ, ਉਹਦੇ ਕੋਲੇ ਰੁਕਾਂਗੇ ਜਾਂ ਉਹ ਆਪਾਂ ਨੂੰ ਗੁਰੂ ਘਰ ਆਉਂਦਾ ਪਿਆ। ਤੇ ਬਾਕੀ ਚੱਲਦੇ ਆ ਅੱਗੇ ਹੌਲੀ ਹੌਲੀ। ਡੇਢ ਘੰਟੇ ਦੇ ਵਿੱਚ ਤਾਂ ਮੰਨ ਕੇ ਚੱਲੋ ਵੀ ਕੁਰਕਸ਼ੇਤਰ ਪਹੁੰਚ ਜਾਂਗੇ। ਉੱਥੋਂ ਲੈ ਕੇ ਉੱਥੋਂ ਤੱਕ ਦਾ ਡੇਢ ਘੰਟਾ, ਹੁਣ ਤਾਂ ਬਸ ਆਪਾਂ ਨੂੰ ਪੈਂਤੀ ਚਾਲੀ ਮਿੰਟ ਹੀ ਲੱਗਣੇ ਆ ਬਈ। ਬਾਕੀ ਰੋਡ ਸਾਫ਼ ਨੇ, ਪਲੇਨ ਨੇ, ਇੱਕ ਅੱਧਾ ਪੁਲ ਪਾਲ ਆਉਂਦਾ, ਉਹਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ, ਵਧੀਆ ਚੱਲੀ ਜਾਂਦਾ। ਘੱਟੋ ਘੱਟ ਵੀਹ ਤੋਂ ਪੱਚੀ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਤੇ ਜਾ ਰਿਹਾ ਸਾਈਕਲ ਇਸ ਟਾਈਮ। ਓ ਹੋ ਹੋ, ਬੜਾ ਸੋਹਣਾ ਹੈ ਮੌਸਮ ਬਈ, ਬਹੁਤ ਸੋਹਣਾ ਮੌਸਮ ਆ। ਮੀਂਹ ਕਿਉਂਕਿ ਅੱਜ ਸਾਰਾ ਦਿਨ ਹੀ ਪਈ ਗਿਆ ਤੇ ਮੀਂਹ ਤੋਂ ਬਾਅਦ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਪਹੁੰਚ ਚੁੱਕਿਆ ਬਈ ਕੁਰਕਸ਼ੇਤਰ ਤੇ ਆਪਾਂ ਚੱਲੇ ਹਾਂ ਗੁਰੂ ਘਰ। ਤੇ ਫੇਰ ਤੂੰ ਮੈਪ ਦੇਖਿਆ ਕਰਨਾ ਧਿਆਨ ਨਾਲ। ਕੁਰਕਸ਼ੇਤਰ ਚ ਐਂਟਰ ਹੋਇਆਂ ਨੂੰ ਆਪਾਂ ਹੋ ਨੂੰ ਹੋਏ ਹੋਣੇ ਘੱਟੋ ਘੱਟ ਬਈ ਪੰਦਰਾਂ ਤੋਂ ਵੀਹ ਮਿੰਟ, ਹੋ ਸਕਦਾ ਅੱਧਾ ਘੰਟਾ ਹੀ ਹੋ ਗਿਆ ਹੋਵੇ। ਤੇ ਆਪਾਂ ਤਾਂ ਚੱਲ ਆਪਦਾ ਗੁਰੂ ਘਰ ਵੱਲ ਜਾਈ ਜਾਂਦੇ ਸੀਗੇ, ਠੀਕ ਹੈ। ਤੇ ਆਪਣੇ ਚੱਲ ਪੰਜਾਬੀ ਭਰਾ ਤੁਹਾਨੂੰ ਸਾਰਿਆਂ ਨੂੰ ਪਤਾ ਹਰੇਕ ਜਗ੍ਹਾ ਬੈਠੇ ਨੇ। ਤੇ ਬਾਈ ਜੀਰੋ ਤੋਂ ਸੀਗਾ, ਉਹਨੇ ਆਪਾਂ ਨੂੰ ਚਾਹ ਪਾਣੀ ਪੁੱਛਿਆ, ਚੱਲ ਆਪਾਂ ਇੱਕ ਅੱਧੀ ਵਾਰੀ ਜਵਾਬ ਦਿੱਤਾ। ਬਾਅਦ ਚੋਂ ਆਪਾਂ ਕਿਹਾ ਚੱਲ ਬਈ ਜੋ ਤੁਸੀਂ ਖਵਾਉਣਾ ਪਿਆਉਣਾ ਆਪਾਂ ਨੂੰ ਖਵਾ ਦਿਓ। ਤੇ ਉਹਦਾ ਚੱਲ ਕੋਲਡ ਡਰਿੰਕ ਕਹਿੰਦੇ ਸੀ ਬਈ, ਮੈਂ ਕਿਹਾ ਆਪਾਂ ਚਾਹ ਪੀਣੀ ਆ, ਚਾਹ ਨਾਲ ਸਮੋਸੇ, ਤੇ ਚਾਹ ਹਜੇ ਗਰਮ ਹੈ। ਬਾਕੀ ਠੀਕ ਆ, ਵਧੀਆ ਸਪੋਰਟ ਮਿਲ ਰਹੀ ਆ ਹਰੇਕ ਕਿਤੇ ਬਈ।
ਹੁਣ ਜਾ ਰਹੇ ਆਪਾਂ ਬਾਈ ਦੇ ਕੁਆਟਰ ਵੱਲ। ਗੁਰੂ ਘਰੋਂ ਲੰਗਰ ਛਕ ਲਿਆ ਤੇ ਕੰਮ ਸਹੀ ਹੈ, ਓਕੇ ਹੈ, ਇੱਕ ਨੰਬਰ ਮਾਹੌਲ ਆ ਬਾਈ, ਜੀ ਲੱਗਿਆ ਹੋਇਆ, ਕਿਉਂਕਿ ਜੋ ਹੁੰਦਾ ਚੰਗੇ ਲਈ ਹੁੰਦਾ। ਸਮਾਨ ਵਗੈਰਾ ਆਪਾਂ ਲਾਹ ਲਏ ਸੀ ਤੇ ਸਾਈਕਲ ਥੱਲੇ ਖੜ੍ਹੇ ਆ। ਬਾਈ ਹੋਰੀ ਇੱਥੇ ਗੁਰਦੁਆਰੇ ਕੁਆਟਰ 'ਚ ਰਹਿੰਦੇ ਨੇ ਤੇ ਕੱਪੜੇ ਧੋਣ ਵਾਲੇ ਸੀ, ਬਾਈ ਵਰਗੇ ਕਹਿੰਦੇ ਜੀ ਹੈਗਾ ਕੋਈ ਕੱਪੜਾ ਲੀੜਾ ਭਾਈ ਦੱਸ ਦਿਓ ਆਪਾਂ ਨੂੰ, ਤੇ ਉਹ ਮਸ਼ੀਨ 'ਚ ਪਾਏ ਹੋਏ ਆ। ਤੇ ਬਾਕੀ ਵਧੀਆ ਹੈ। ਬਾਕੀ ਅੱਜ ਆਪਾਂ ਸਫ਼ਰ ਥੋੜ੍ਹਾ ਕੱਢਿਆ ਬਾਈ, ਕਿਉਂਕਿ ਅੱਜ ਮੀਂਹ ਦਾ ਮੌਸਮ ਜ਼ਿਆਦਾ ਸੀ। ਤੇ ਬਾਕੀ ਚਲੋ ਜੇ ਕੋਈ ਗਲਤੀ ਮਲਤੀ ਹੋਈ ਮਾਫ਼ ਜ਼ਰੂਰ ਕਰਿਓ।